ਸਰ ਕੀ ਕਹੋਗੇ ਤੁਸੀਂ ਅੱਜ ਬੁੜਾ ਗੁੱਜਰ ਪਹੁੰਚੇ ਹੋ ਪਿੰਡ ਪਹੁੰਚੇ تھے ਆਪਣੇ ਸੀ ਤਰਜੋਤ ਸਿੰਘ ਸਪੋਰਟਸ ਕਲੱਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਉਹਨਾਂ ਨੇ ਸਾਡੇ ਸੀ ਜਿਹੜੇ ਪ੍ਰਭਜੋ ਜਿਨੋਲਾ 23 ਮਈ ਜਨਮ ਦਿਨ ਤੇ ਇੱਕ ਮੈਰਾ ਫੰਡਾ ਰੀਨ ਕੀਤਾ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਿਤ ਜਿਹਦੇ ਨਾਲ ਬੱਚੇ ਖੇਡਾਂ ਲਈ ਉਤਸ਼ਾਹਿਤ ਹੋਣਗੇ ਤੇ ਨਸ਼ਿਆਂ ਦੇ ਮੁਹਿੰਮ ਦੇ ਤੇ ਆਪਣਾ ਟ੍ਰੈਫਿਕ ਨਿਯਮਾਂ ਦੇ ਅੰਦਰ ਵਿੱਚ ਉਹਨਾਂ ਨੇ ਉਪਰਲਾ ਕੀਤਾ ਜਿਹਨੇ ਜਿਹਨਾਂ ਨੇ ਸਥਾਨੀ ਜ਼ਿਲ੍ਹਾ ਮੁਕਤਸਰ ਸਰ ਪੁਲਿਸ ਦਾ ਸਾਥ ਦਿੱਤਾ ਤੇ ਇੱਥੇ ਸਾਡੇ ਟ੍ਰੈਫਿਕ ਤੋਂ ਆਏ ਚਾਰ ਸਹਿਬਾਨ ਨੇ ਬੱਚਿਆਂ ਨੂੰ ਸਮਝਾਇਆ ਕਿ ਆਪਾਂ ਲਾਸ਼ਾਂ ਤੋਂ ਕੀ ਨੁਕਸਾਨ ਹੈ ਤੇ ਟ੍ਰੈਫਿਕ ਨਿਯਮਾਂ ਦੇ ਪਾਲਣਾ ਕਰਨ ਦੇ ਕੀ ਫਾਇਦੇ ਆ ਇਹ ਉਸ ਦੇ ਨਾਲ ਉਹਨਾਂ ਨੇ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਜਿਹੜੀਆਂ ਖੇਡਾਂ ਵਿੱਚ ਭਾਗ ਲੈ ਲਾਓ ਵੱਧ ਤੋਂ ਵੱਧ ਬੱਚੜ ਕੇ ਹਿੱਸਾ ਲਾਓ ਤੇ ਆਪਣਾ ਪਿੱਲ ਲਾ ਕੇ ਪੜ੍ਹਾਈ ਕਰੋ ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਪਿੰਡ ਵਾਲਿਆਂ ਦਾ ਜੋ ਕਿਤਾ ਪ੍ਰਤੀ ਜੋ ਉਤਸਾਹ ਤੇ ਜਿਹੜਾ ਸਾਡਾ ਸਪੋਰਟਸ ਕਲੱਬ ਵੱਲੋਂ ਜੋ ਪ੍ਰਾਲੀ ਕੀਤੇ ਗਏ ਹਨ ਮੈਂ ਉਹਦੇ ਬਹੁਤ ਸਰ ਕੀ ਕਹੋਗੇ ਤੁਸੀਂ ਅੱਜ ਸ਼ਹੀਦ ਪਰਬਜੋਤ ਸਿੰਘ ਦਾ ਜਨਮ ਦਿਨ ਮਨਾ ਰਹੇ ਆਂ ਹਾਂਜੀ ਸ਼ਹੀਦ ਪਰਬਜੋਤ ਸਿੰਘ ਦਾ 32 ਬਰਥਡੇ ਅੱਜ ਜੋ ਸਾਡਾ ਅੱਜ ਦਾ ਮੇਨ ਮੋਟਿਵ ਸੀ ਮੈਰਾਥਨ ਦੌੜ ਰੱਖਣ ਦਾ ਇਹ ਸੀ ਕਿ ਸ਼ਹੀਦ ਪਰਬਜੋਤ ਸਿੰਘ ਤੋਂ ਇੱਕ ਸੱਚੀ ਸੇਧ ਲੈ ਕੇ ਅਸੀਂ ਬੱਚਿਆਂ ਨੂੰ ਮੋਟੀਵੇਟ ਕਰ ਸਕੀਏ ਕਿ ਆਉਣ ਵਾਲੇ ਸਮੇਂ ਵਿੱਚ ਉਹ ਪੜ ਸਕਣ ਨਸ਼ਿਆਂ ਤੋਂ ਦੂਰ ਰਹਿ ਸਕਣ ਤੇ ਗਿਆਮਾਂ ਵੱਲ ਆਪਣੇ ਆਪ ਨੂੰ ਆਕਰਸ਼ਿਤ ਕਰ ਸਕਣ। ਤੁਹਾਦਾ ਮੇਨ ਮੈਰਾਥਨ ਦਾ ਮੋਟ ਵੀ ਏ ਸੀ। ਹੋਰ ਬੱਚਿਆਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ? ਇਹ ਹੀ ਅਪੀਲ ਕਰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਐਜੂਕੇਸ਼ਨ ਵੱਧ ਤੋਂ ਵੱਧ ਹਾਸਲ ਕਰੋ ਤਾਂ ਕਿ ਅਸੀਂ ਆਪਣੇ ਪਿੰਡ ਦਾ, ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਨਾਮ ਉੱਚਾ ਕਰ ਸਕੀਏ। दिल्ली क्राइम नेशनल न्यूज़ नजर सफर